ਵੀ ਉੱਥੇ ਬੰਦ ਹੋ ਜਾਣਗੇ, ਉਦੋਂ ਪਹਿਲਾਂ ਪਹਿਲਾਂ ਤੁਸੀਂ ਉੱਥੇ ਪਹੁੰਚ ਜਾਓ। ਹਜੇ ਵੀ ਉਹ ਗੱਲਾਂ ਉਹ ਕਰੀ ਜਾਂਦੇ ਆ ਕਿ ਛੱਬੀ ਸਤਾਈ ਵਿੱਚ ਤੁਹਾਨੂੰ ਪੇਪਰ ਮਿਲਣਗੇ ਜੇਕਰ ਤੁਹਾਡੀ ਪ੍ਰੋਗਰਾਮ ਤੋਂ ਅੱਜ ਹੋਊ। ਕਿਸੇ ਵੀ ਕੰਟਰੀ ਨੂੰ ਕੋਈ ਪੈਸਾ ਆਉਂਦਾ ਮਾੜਾ ਨਹੀਂ ਲੱਗਦਾ ਹੁੰਦਾ। ਜੇਕਰ ਉਹਨੇ ਬੰਦ ਕੀਤੇ ਤੇ ਤੁਹਾਡੇ ਪੈਸੇ ਗਏ, ਤੁਹਾਡੀ ਠਣ ਠਣ ਗੋਪਾਲ ਹੋ ਗਈ। ਨੇ ਅਚਾਨਕ ਪੇਪਰ ਬੰਦ ਕਰਤੇ ਸੀ ਤੇ ਸਪੇਨ ਵੀ ਕਰ ਦੂਗਾ, ਠਾ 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 ਪੇਪਰ ਮਿਲ ਜਾਣੇ ਆ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ, ਠੀਕ ਠਾਕ ਤੇ ਫਿੱਟ ਫਾਟ ਹੋਵੋਗੇ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਤੇ ਅੱਜ ਗੱਲ ਕਰਦੇ ਆਪਾਂ ਜਿਹੜਾ ਸਪੇਨ ਵਿੱਚ ਕਾਨੂੰਨ, ਜਿਹੜਾ ਤੁਸੀਂ ਕਹਿੰਦੇ ਆ ਅਫਵਾਹ ਉੱਡਦੀ ਹੈ ਪੇਪਰ ਬੰਦ ਹੋ ਸਕਦੇ ਆ। ਪਹਿਲਾਂ ਆਪਾਂ ਵੀਡੀਓ ਬਣਾਈ ਸੀ, ਭਰਾਵਾਂ ਤੋਂ ਰਿਵਿਊ ਲਏ ਸੀ, ਬਟ ਮੈਂ ਇਸ ਵੀਡੀਓ ਵਿੱਚ ਖੁਦ ਤੁਹਾਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਦਾ ਜਿਹੜੇ ਮੇਰੇ ਭਰਾਵਾਂ ਨੂੰ ਨਹੀਂ ਸਮਝ ਆਈ ਤੇ ਜਾਂ ਕਈ ਗੱਲਾਂ ਵਿੱਚ ਕਈ ਡਾਊਟ ਰਹਿ ਗਏ ਆ, ਉਹ ਕਹਿੰਦੇ ਵੀ ਸਾਨੂੰ ਗੱਲ ਦਾ ਨਹੀਂ ਪਤਾ, ਸਾਨੂੰ ਇੰਜ ਨਹੀਂ ਪਤਾ ਲੱਗਾ ਤੇ ਜਾਂ ਭਾਈ ਕਿਵੇਂ ਹੋਊਗਾ। ਆਪਾਂ ਡੀਪਲੀ ਗੱਲਾਂ ਕਰਾਂਗੇ ਅੱਜ। ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਕਰਦੇ ਹਾਂ ਵੀਡੀਓ ਸਟਾਰਟ ਤੇ ਤੁਸੀਂ ਆ ਜਾਓ ਮੇਰੇ ਨਾਲ। ਤੇ ਹਾਂਜੀ ਦੋਸਤੋ, ਆ ਜਾਓ, ਕਰਦੇ ਹਾਂ ਵੀਡੀਓ ਸਟਾਰਟ, ਕਰਦੇ ਹਾਂ ਗੱਲਬਾਤ। ਹੁਣ ਤੁਸੀਂ ਗੱਲ ਸੁਣੀ ਹੋਣੀ ਆ, ਸਾਰੇ ਪਾਸੇ ਇਹ ਗੱਲ ਅਫਵਾਹ ਉਡਾਈ ਆ ਵੀ ਕਾਨੂੰਨ ਸਪੇਨ ਵਿੱਚ ਚੇਂਜ ਹੋ ਜਾਊਗਾ ਤੇ ਬੰਦਿਆਂ ਦੇ ਪੇਪਰ ਰਹਿ ਜਾਣਗੇ। ਇਹਦੇ ਬਾਰੇ ਕੁਝ ਗੱਲਾਂ ਮੈਂ ਤੁਹਾਨੂੰ ਐਕਸਪਲੇਨ ਕਰਦਾ। ਤੁਸੀਂ ਮੇਰੇ ਭਰਾ ਘਬਰਾਇਆ ਨਾ ਕਰੋ, ਟੈਨਸ਼ਨ ਨਾ ਲਿਆ ਕਰੋ, ਸਾਰੇ ਕੰਮ ਹੋ ਜਾਂਦੇ ਆ, ਕੁਝ ਨਹੀਂ ਹੁੰਦਾ, ਤੁਹਾਡਾ ਨੁਕਸਾਨ ਕੋਈ ਵੀ ਨਹੀਂ ਹੁੰਦਾ। ਤੇ ਅੱਜ ਤੋਂ ਪਹਿਲਾਂ ਇੱਕ ਵੀਡੀਓ ਮੈਂ ਅਪਲੋਡ ਕੀਤੀ ਸੀ ਜਦੋਂ ਇੱਥੇ ਕਹਿੰਦੇ ਸੀ ਵੀ ਇਮੀਗ੍ਰੇਸ਼ਨ ਓਪਨ ਹੋ ਜੂਗੀ, ਸਾਰੇ ਬੰਦੇ ਆਖਦੇ ਸੀ ਇੱਥੇ ਪੇਪਰ ਖੁੱਲ੍ਹ ਜਾਣਗੇ, ਖੁੱਲ੍ਹ ਜਾਣਗੇ, ਖੁੱਲ੍ਹ ਜਾਣਗੇ, ਤੇ ਸਾਰੇ ਬੰਦੇ ਇੱਥੇ ਆਉਂਦੇ ਸੀਗੇ। ਤੇ ਉਦੋਂ ਕਾਫੀ ਬੰਦੇ ਸਾਡੇ ਜਿਹੜੇ ਸੀਗੇ ਤੁਰ ਪਏ ਸੀਗੇ ਤੇ ਉਹਨਾਂ ਨੇ ਕੀ ਕੀਤਾ ਸੀਗਾ, ਉਹ ਅੱਖਾਂ ਮੀਚ ਕੇ ਇੱਥੇ ਆਉਣ ਲੱਗ ਗਏ ਸੀ। ਉਹ ਵੀ ਅਫਵਾਹ ਦੇ ਸ਼ਿਕਾਰ ਹੋ ਗਏ ਸੀਗੇ। ਅਫਵਾਹ ਦੇ ਸ਼ਿਕਾਰ ਕੀ ਮਤਲਬ, ਉਹਨਾਂ ਨੇ ਕਿਹਾ ਜੀ ਇੱਥੇ ਇਮੀਗ੍ਰੇਸ਼ਨ ਖੁੱਲੂਗੀ ਤੇ ਸਾਰੇ ਬੰਦਿਆਂ ਨੂੰ ਠਾ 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 ਪੇਪਰ ਮਿਲ ਜਾਣੇ ਆ। ਤੇ ਉਹਨਾਂ ਦੇ ਵਿੱਚ ਵੀ ਕੀ ਹੋਇਆ ਸੀਗਾ, ਸਾਡੇ ਭਰਾ ਕਾਫੀ ਗੁੰਮਰਾਹ ਹੋਏ ਸੀ ਤੇ ਉਹਦੇ ਵਿੱਚ ਕਾਫੀ ਬੰਦੇ ਸਾਡੇ ਐਕਸ਼ਨ ਲੈ ਗਏ ਸੀ, ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਜਾਂਦੇ ਸੀਗੇ। ਕਾਫੀ ਬੰਦਿਆਂ ਨੇ ਕੰਮ ਛੱਡ ਕੇ ਬੰਦੇ ਇੱਥੇ ਆ ਗਏ ਸੀਗੇ। ਤੇ ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀਗਾ ਵੀ ਇੱਥੇ ਇਮੀਗ੍ਰੇਸ਼ਨ ਓਪਨ ਚੌਵੀ ਘੰਟੇ ਦੀ ਹੋਈ ਵੀ ਆ, ਇੱਥੇ ਤੁਹਾਡੇ ਕਾਨੂੰਨ ਨੂੰ ਫੋਲੋ ਕਰੋ, ਜਿਹੜਾ ਕਾਨੂੰਨ ਇਹਨਾਂ ਦਾ ਗੌਰਮੈਂਟ ਦਾ ਹੈਗਾ, ਲੀਗਲ ਤੌਰ ਤੇ ਜਿਹੜਾ ਕਾਨੂੰਨ ਇਹਨਾਂ ਨੇ ਬਣਾਇਆ ਉਹ ਕਾਨੂੰਨ ਹੈਗਾ, ਉਹੀ ਫੋਲੋ ਕਰਨਾ ਪਊਗਾ, ਤੁਹਾਡੇ ਤੋਂ ਹੋਰ ਕੋਈ ਆਪਸ਼ਨ ਨਹੀਂ ਗੀ ਤੁਹਾਡੇ ਕੋਲ। ਬਟ ਬੰਦੇ ਆਖਦੇ ਸੀ, ਹੋਰ ਪਾਸੇ ਵੀਡੀਓ ਵੇਖਦੇ ਸੀ, ਸਾਰੇ ਬੰਦੇ ਕਹਿੰਦੇ ਨਹੀਂ ਜੀ ਅੱਜ ਜਾਓਗੇ ਤੇ ਅੱਜ ਹੀ ਪੱਕੇ ਹੋ ਜਾਓਗੇ। ਉਹ ਗੱਲ ਝੂਠ ਸੀਗੀ। ਮੈਂ ਤੁਹਾਨੂੰ ਵੀਡੀਓ ਵਿੱਚ ਅੱਜ ਤੋਂ ਸੱਤ ਮਹੀਨੇ ਪਹਿਲਾਂ ਦੱਸਤਾ ਸੀਗਾ, ਜਦੋਂ ਕੁਝ ਵੀ ਨਹੀਂ ਹੋਇਆ ਸੀਗਾ, ਉਦੋਂ ਮੈਂ ਤੁਹਾਨੂੰ ਇਹ ਗੱਲਾਂ ਕਲੀਅਰ ਕਰਤੇ। ਉਹ ਗੱਲਾਂ ਫੇਰ ਰਿਪੀਟ ਹੋਣ ਲੱਗੀਆਂ ਨੇ, ਸਾਰੇ ਬੰਦੇ ਸਾਡੇ ਫੇਰ ਹੁਣ ਕਰੀ ਜਾਂਦੇ ਆ ਵੀ ਇੱਥੇ ਪੇਪਰ ਬੰਦ ਹੋ ਜਾਣਗੇ। ਤੁਸੀਂ ਇੱਕ ਗੱਲ ਨੂੰ ਧਿਆਨ 'ਚ ਰੱਖਿਓ, ਕਦੇ ਵੀ ਕੋਈ ਗੌਰਮੈਂਟ ਆ, ਕੋਈ ਵੀ ਸਰਕਾਰ ਆ, ਇੰਨੀ ਛੇਤੀ ਫੈਸਲੇ ਨਹੀਂ ਲੈਂਦੀ ਹੁੰਦੀ ਜਿੰਨੀ ਛੇਤੀ ਤੁਸੀਂ ਫੈਸਲੇ ਸੁਣ ਜਾਂਦੇ ਆ ਲੋਕਾਂ ਤੋਂ ਲੈ ਕੇ ਤੇ ਕੁਛ ਨਾ ਕੁਛ ਕਰ ਜਾਂਦੇ ਆ। ਇੱਥੇ ਦੋ ਪਾਰਟੀਆਂ ਜਿਹੜੀਆਂ ਕਿ ਇੱਕ ਪਾਰਟੀ ਕਹਿੰਦੀ ਆ ਜੀ ਬੰਦੇ ਰਹਿਣ ਇੱਥੇ, ਦੂਜੀ ਪਾਰਟੀ ਕਹਿੰਦੀ ਨਾ ਰਹਿਣ। ਉਹ ਵੀ ਜਦੋਂ ਆਊਗੀ, ਤੁਹਾਨੂੰ ਡਾਇਰੈਕਟ ਐਡਾ ਵੱਡਾ ਕਾਨੂੰਨ ਨਹੀਂ ਕਰ ਸਕਦੀ। ਪਹਿਲੀ ਗੱਲ ਤਾਂ ਉਹ ਹਜੇ ਆਉਂਦੀ ਨਹੀਂ ਗੀ, ਉਹਨੇ ਗੱਲਾਂ ਕਈ ਰੱਖੀਆਂ ਵੀਆਂ ਤੇ ਉਹ ਗੱਲਾਂ ਕਲੀਅਰ ਹਜੇ ਤੱਕ ਨਹੀਂ ਹੋਈਆਂ। ਇਹ ਸਾਰੀਆਂ ਗੱਲਾਂ ਇਹਦੇ ਵਿੱਚ ਐਡ ਹੁੰਦੀਆਂ। ਤੁਸੀਂ ਇਹ ਨਾ ਸੋਚਿਆ ਕਰੋ ਵੀ ਅੱਜ ਉਹਨੇ ਐਂ ਕਹਿਤਾ ਤੇ ਸਾਰਾ ਕੁਝ ਸਾਡਾ ਖਤਮ ਹੋ ਜਾਊਗਾ। ਇੰਜ ਖਤਮ ਨਹੀਂ ਹੁੰਦਾ, ਹੌਸਲਾ ਰੱਖਿਆ ਕਰੋ। ਜਿਹੜੇ ਸਾਡੇ ਭਰਾ ਇੱਥੇ ਆ ਗਏ ਆ, ਵੈਲ ਐਂਡ ਗੁੱਡ ਆ, ਤੇ ਜਿਹੜੇ ਨਹੀਂ ਆਏ, ਉਹ ਸੋਚਦੇ ਆ ਨਹੀਂ ਆਉਣਾ ਜਾਂ ਆਉਣਾ, ਉਹ ਤੁਹਾਡੀ ਮਰਜ਼ੀ ਆ। ਮੈਂ ਤੁਹਾਨੂੰ ਇੱਕ ਇਨਫੋਰਮੇਸ਼ਨ ਦੇ ਰਿਹਾ ਵੀਡੀਓ ਬਣਾ ਕੇ। ਮੈਂ ਤੁਹਾਨੂੰ ਇਹ ਚੀਜ਼ ਨਹੀਂ ਕਹਿੰਦਾ ਵੀ ਇਹ ਚੀਜ਼ ਨਹੀਂ ਚੇਂਜ ਹੁੰਦੀ ਤੇ ਭੱਜ ਕੇ ਇੱਥੇ ਆ ਜਾਓ। ਇਹ ਵੀ ਗੱਲਾਂ ਮੈਂ ਇੱਥੇ ਤੁਹਾਨੂੰ ਨਹੀਂ ਕਹਿੰਦਾ, ਕਿਉਂਕਿ ਇੱਥੇ ਲਾਈਫ ਟਫ ਆ। ਨਵੇਂ ਜਿਹੜੇ ਮੁੰਡੇ ਆਉਂਦੇ ਆ, ਉਹਨਾਂ ਦੀ ਲਾਈਫ ਬਹੁਤ ਜ਼ਿਆਦਾ ਟਫ ਆ ਇੱਥੇ। ਇਹ ਗੱਲਾਂ ਮੈਂ ਤੁਹਾਨੂੰ ਕਿੰਨੀ ਵਾਰੀ ਵੀਡੀਓ ਵਿੱਚ ਦੱਸੀਆਂ। ਤੇ ਆਪਾਂ ਵੀਡੀਓ ਕਰਦੇ ਪਏ ਹਾਂ ਕੰਟੀਨਿਊ, ਤੁਸੀਂ ਕਿਤੇ ਵੀ ਨਹੀਂ ਜਾਣਾ। ਤੇ ਹੁਣ ਆ ਜਾਓ ਉਸ ਤੋਂ ਅੱਗੇ। ਕਈ ਸਾਡੇ ਭਰਾ ਕਮੈਂਟ ਕਰਕੇ ਕਹਿੰਦੇ, ਭਾਈ ਪੁਰਤਗਾਲ ਨੇ ਅਚਾਨਕ ਪੇਪਰ ਬੰਦ ਕਰਤੇ ਸੀ ਤੇ ਸਪੇਨ ਵੀ ਕਰ ਦੂਗਾ। ਮੈਂ ਤੁਹਾਨੂੰ ਡਿਫਰੈਂਸ ਦੱਸਦਾ ਦੋ ਵੱਡੇ, ਇਹਦੇ ਵਿੱਚ ਫਰਕ ਕੀ ਆ, ਸੁਣੀ ਚੱਲਿਓ ਵੀਡੀਓ ਨੂੰ। ਤੇ ਜਿਹੜੇ ਬ੍ਰਦਰ ਸਾਡੇ ਆਖਦੇ ਆ ਨਾ ਵੀ ਜਿਹੜਾ ਪੁਰਤਗਾਲ ਨੇ ਅਚਾਨਕ ਪੇਪਰ ਬੰਦ ਕਰਤੇ ਸੀ ਤੇ ਇਹ ਸਪੇਨ ਵੀ ਕਰੂਗਾ, ਮੈਂ ਤੁਹਾਨੂੰ ਇਹਦੇ ਬਾਰੇ ਕੁਝ ਇਨਫੋਰਮੇਸ਼ਨ ਦੇਵਾਂ। ਜਿਹੜਾ ਇੱਕ ਮਿੰਟ, ਮੌਸੀਕੀ ਵੀ ਸੁਣੋ ਮਾੜੀ ਬਾਬੇ ਦੀ, ਗਾਣੇ ਗੁਣੇ ਚੱਕੇ ਹੋਏ ਬਾਬੇ ਨੇ ਪੂਰੇ, ਸਕੂਨ ਕਰਾ ਰਿਹਾ। ਇੱਧਰ ਮਾਡਲਿੰਗ ਵੀ ਹੋ ਰਹੀ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਫਰਕ ਕੀ ਆ ਦੋਨਾਂ ਦੇ ਵਿੱਚ। ਫਰਕ ਸੁਣ ਲਓ ਮੇਰੇ ਤੋਂ। ਪੁਰਤਗਾਲ ਦੇ ਵਿੱਚ ਜੇਕਰ ਪੇਪਰ ਬੰਦ ਹੋਏ, ਉਹਦੇ ਬਹੁਤ ਵੱਡੇ ਨੁਕਸਾਨ ਹੋਏ ਸਾਡੇ ਭਰਾਵਾਂ ਨੂੰ। ਕਿਵੇਂ? ਉੱਥੇ ਤੁਹਾਨੂੰ ਪਹਿਲੇ ਦਿਨੋਂ ਹੀ ਟੈਕਸ ਭਰਨਾ ਪਿਆ ਸੀ, ਪੈਸੇ ਭਰਨੇ ਪਏ ਸੀ। ਜੇਕਰ ਉਹਨੇ ਬੰਦ ਕੀਤੇ ਤੇ ਤੁਹਾਡੇ ਪੈਸੇ ਗਏ, ਤੁਹਾਡੀ ਠਣ ਠਣ ਗੋਪਾਲ ਹੋ ਗਈ ਆ। ਤੇ ਇੱਧਰ ਵੀ ਆਪਾਂ ਵੇਖੀਏ ਸਪੇਨ ਦੇ ਵਿੱਚ, ਪਹਿਲੀ ਗੱਲ ਤਾਂ ਗੱਲ ਨਹੀਂ ਹੁੰਦੀ, ਕਦੇ ਵੀ ਨਹੀਂ ਹੋ ਸਕਦੀ ਜਿਹੜੀ ਮੈਂ ਗੱਲ ਤੁਹਾਨੂੰ ਦੱਸੀ ਜਾਣਾ। ਤੁਹਾਡੇ ਥਾਟ ਦੇ ਮੁਤਾਬਕ ਗੱਲ ਕਰਦਾ, ਜਿਹੜੇ ਸਾਡੇ ਭਰਾ ਨੇ ਕਮੈਂਟ ਕੀਤਾ ਕਿ ਪੇਪਰ ਬੰਦ ਹੋ ਜਾਣਗੇ, ਇਹ ਕਦੇ ਨਹੀਂ ਹੁੰਦਾ, ਕਿਉਂਕਿ ਇੱਥੇ ਤੁਸੀਂ ਕੋਈ ਟੈਕਸ ਨਹੀਂ ਭਰਿਆ, ਇਹਨਾਂ ਨੇ ਤੁਹਾਡੇ ਤੋਂ ਟੈਕਸ ਲੈਣਾ। ਇਹਨਾਂ ਨੂੰ ਕਿਸੇ ਵੀ ਕੰਟਰੀ ਨੂੰ ਕੋਈ ਪੈਸਾ ਆਉਂਦਾ ਮਾੜਾ ਨਹੀਂ ਲੱਗਦਾ ਹੁੰਦਾ। ਇਹ ਕਾਨੂੰਨ ਦੇ ਵਿੱਚ ਚੇਂਜ ਕਰਨਗੇ। ਅੱਗੇ ਵੀ ਤੁਹਾਨੂੰ ਮੈਂ ਦੱਸਿਆ ਸੀਗਾ, ਇਹ ਕਾਨੂੰਨ ਦੇ ਵਿੱਚ ਚੇਂਜ ਕਰਨਗੇ। ਚੇਂਜ ਕੀ ਕੀ ਹੋ ਜਾਊਗਾ, ਉਹਦੇ ਬਾਰੇ ਆਪਾਂ ਗੱਲਾਂ ਕਰ ਲੈਂਦੇ ਆ। ਮੰਨ ਲਓ ਜਿਹੜੇ ਦੋ ਸਾਲ ਦੇ ਪੇਪਰ ਕੀਤੇ ਇਹਨਾਂ ਨੇ, ਹੋ ਸਕਦਾ ਤਿੰਨ ਦੇ ਹੀ ਰਹਿਣ ਤੇ ਹੋ ਸਕਦਾ ਤੁਹਾਨੂੰ ਕੋਈ ਕੋਰਸ ਕਰਨਾ ਪਵੇ, ਲੈਂਗੁਏਜ ਦਾ ਕੋਰਸ ਕਰ ਦੇਣ। ਬਟ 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 ਇਹ ਬੜਾ ਰੇਅਰ ਚਾਂਸ ਆ ਵੀ ਇੱਥੇ ਬੰਦ ਹੋਣਗੇ। ਇੱਥੇ ਬੰਦ ਅੱਜ ਤੱਕ ਨਹੀਂ ਹੋਏ, ਬਹੁਤ ਸਾਲਾਂ ਦੇ ਚੱਲਦੇ ਰਹੇ, ਚੱਲਦੇ ਰਹਿਣੇ। ਟੈਨਸ਼ਨ ਨਹੀਂ ਲੈਣੀ, ਕਿਸੇ ਮਗਰ ਲੱਗ ਕੇ ਕੋਈ ਦੋ ਨੰਬਰੀ ਨਹੀਂ ਕਰਨੀ। ਮੰਨ ਲਓ ਵੀ ਤੁਹਾਨੂੰ ਬੰਦਾ ਕਵੇ ਐਂ ਹੋ ਜਾਊਗਾ ਜਾਂ ਉਹ ਹੋ ਜਾਊਗਾ, ਬੰਦੇ ਜਾਂ ਭੱਜ ਕੇ ਜਾਣ, ਛੇਤੀ ਜਾ ਵੜੋ, ਦੋ ਹਜ਼ਾਰ ਛੱਬੀ ਤੱਕ ਖਤਮ ਹੋ ਜਾਣਗੇ, ਸਤਾਈ ਤੱਕ ਖਤਮ ਹੋ ਜਾਣਗੇ। ਇਹ ਵੀ ਚੀਜ਼ ਨੂੰ ਟਾਰਗੇਟ ਕੀਤਾ ਜਾਊਗਾ ਵੀ ਉੱਥੇ ਬੰਦ ਹੋ ਜਾਣਗੇ, ਉਦੋਂ ਪਹਿਲਾਂ ਪਹਿਲਾਂ ਤੁਸੀਂ ਉੱਥੇ ਪਹੁੰਚ ਜਾਓ। ਇਹ ਚੀਜ਼ਾਂ ਵੀ ਬੜੀਆਂ ਇੱਥੇ ਹੁੰਦੀਆਂ ਤੇ ਇਹ ਚੀਜ਼ਾਂ ਦੇ ਵਿੱਚ ਤੁਸੀਂ ਨਹੀਂ ਆਉਣਾ, ਇਹ ਗੱਲਾਂ ਦਾ ਖਾਸ ਧਿਆਨ ਰੱਖਣਾ।
ਤੇ ਹੁਣ ਆ ਜਾਓ ਉਸ ਤੋਂ ਅੱਗੇ। ਨਰਵਸ ਨਹੀਂ ਹੋਣਾ ਕਿਸੇ ਦੀਆਂ ਗੱਲਾਂ ਸੁਣ ਕੇ ਵੀ ਆਏਂ ਹੋ ਜੂਗਾ, ਆਏਂ ਹੋ ਜੂ, ਕੁਛ ਨਹੀਂ ਹੁੰਦਾ। ਜੋ ਤੁਹਾਡੀ ਕਿਸਮਤ ਆ, ਜੋ ਤੁਹਾਡਾ ਲਿਖਿਆ, ਧਿਆਨ ਮੇਰੇ ਵੱਲ ਕਰੋ, ਜੋ ਤੁਹਾਡੀ ਕਿਸਮਤ ਆ, ਜੋ ਤੁਹਾਡੀ ਸੋਚ ਆ, ਜੋ ਰੱਬ ਨੇ ਤੁਹਾਨੂੰ ਦੇਣਾ ਉਹ ਦੇਣਾ ਹੀ ਦੇਣਾ। ਇੱਥੇ ਇਹੋ ਜਿਹੀ ਗੱਲ ਕਦੇ ਨਹੀਂ ਹੋ ਸਕਦੀ ਜਿਹੜੇ ਕਿ ਬੰਦ ਹੋ ਜਾਣ। ਪੇਪਰ ਬੰਦ ਨਹੀਂ ਹੁੰਦੇ, ਚੇਂਜ ਹੋਣਗੇ, ਚੇਂਜ ਹੋਣਗੇ। ਜੇ ਗੱਲ ਉਹਨਾਂ ਨੇ ਕੋਈ ਨਾ ਕੋਈ ਕੀਤੀ ਤੇ ਕੋਈ ਨਾ ਕੋਈ ਚੀਜ਼ ਵਿੱਚ ਚੇਂਜ ਕਰਨਗੇ, ਕਿਉਂਕਿ ਇੱਥੇ ਬੰਦੇ ਬੜੇ ਟਾਈਮ ਤੋਂ ਆਉਂਦੇ ਆ। ਇਹਨਾਂ ਨੇ ਸਿਸਟਮ ਤਾਂ ਹੀ ਬਣਾਇਆ ਵਿਆ, ਜੇਕਰ ਬੰਦਾ ਇੱਥੇ ਆਉਂਦਾ ਤੇ ਬੰਦਾ ਸਰਵਾਈਵ ਵੀ ਕਰ ਸਕੇ, ਉਸੇ ਹਿਸਾਬ ਦਾ ਸਿਸਟਮ ਆ। ਤੇ ਜਿਹੜੇ ਭਰਾ ਕਹਿੰਦੇ ਆ ਵੀ ਐਂ ਹੋ ਜੂਗਾ, ਐਂ ਹੋ ਜੂਗਾ, ਉਹਨਾਂ ਦੀਆਂ ਗੱਲਾਂ 'ਚ ਨਾ ਆਇਓ। ਕਾਨੂੰਨ ਚੇਂਜ ਹੁੰਦੇ ਰਹਿੰਦੇ ਆ, ਕਾਨੂੰਨ ਦੇ ਵਿੱਚ ਉਨੀ ਹੀ ਚੇਂਜਿੰਗ ਕਰਦੇ ਜਿੰਨੀ ਕਿ ਬੰਦਾ ਝੱਲ ਸਕੇ। ਮੰਨ ਲਓ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਵੀ ਇਹਦੇ ਵਿੱਚ ਤੁਹਾਡੀ ਜਿਹੜੇ ਦੋ ਸਾਲ ਤੋਂ ਤਿੰਨ ਸਾਲ ਕਰ ਸਕਦੇ ਆ, ਇਹ ਹੋ ਸਕਦਾ, ਤੇ ਜਾਂ ਤੁਹਾਨੂੰ ਕੋਈ ਲੈਂਗੁਏਜ ਦੇ ਕੋਰਸ ਕਰ ਸਕਦੇ ਜਾਂ ਹੋਰ ਕੋਈ ਛੋਟੀ ਮੋਟੀ ਚੀਜ਼ ਚੇਂਜ ਕਰ ਸਕਦੇ। ਇਹੋ ਜਿਹੀਆਂ ਐਗਜ਼ਾਮਪਲਾਂ ਦੇ ਕੇ ਤੁਹਾਨੂੰ ਸਮਝਾਉਣਾ, ਇਹੋ ਜਿਹੀਆਂ ਚੀਜ਼ਾਂ ਚੇਂਜ ਹੋ ਸਕਦੀਆਂ। ਜਿਹੜੀ ਚੀਜ਼ ਸੋਚੀ ਤੁਸੀਂ ਜਮਾਂ ਹੀ ਬੰਦ ਕਰ ਦੇਣਗੇ, ਉਹ ਨਹੀਂ ਹੋ ਸਕਦਾ। ਤੇ ਵਾਰ-ਵਾਰ ਮੈਂ ਬੇਨਤੀ ਕਰਦਾ ਵੀ ਜਿਹੜੇ ਭਰਾ ਹੁਣ ਬਾਹਰ ਬੈਠੇ ਆ, ਉਹ ਛੱਬੀ ਸਤਾਈ ਨੂੰ ਸੋਚ ਕੇ ਭੱਜ ਕੇ ਇੱਧਰ ਨਾ ਆ ਜਿਓ ਵੀ ਭਾਈ ਸਾਹਿਬ ਛੱਬੀ ਸਤਾਈ ਨੂੰ ਤਾਂ ਬੰਦ ਹੋ ਜਾਣੇ ਤੇ ਉਦੋਂ ਪਹਿਲਾਂ ਪਹਿਲਾਂ ਜਾ ਕੇ ਅਸੀਂ ਜਿੱਕ ਲਾ ਦਈਏ। ਤੁਹਾਨੂੰ ਲੋਕ ਇਹ ਵੀ ਗੱਲਾਂ ਕਹਿ ਸਕਦੇ ਆ ਵੀ ਜਿਹੜੀ ਹੁਣ ਪਦਰੋਨਾਮੈਂਟੋ ਕਰਾਤੀ ਆ, ਉਹ ਛੱਬੀ ਸਤਾਈ ਤੋਂ ਬਾਅਦ ਵੀ ਸਹੀ ਰਹੂਗੀ, ਉਹਨੂੰ ਪੇਪਰ ਦੇਣਗੇ, ਛੱਬੀ ਸਤਾਈ ਵਿੱਚ ਤੁਹਾਨੂੰ ਪੇਪਰ ਮਿਲਣਗੇ ਜੇਕਰ ਤੁਹਾਡੀ ਪਦਰੋਨਾਮੈਂਟੋ ਅੱਜ ਹੋਊਗੀ। ਤੇ ਬੰਦੇ ਸਾਡੇ ਕੀ ਕਰਦੇ ਆ, ਸਾਡੇ ਭਰਾ ਕੀ ਕਰਦੇ ਵੀ ਅੱਜ ਹੀ ਚੱਲ ਗਏ, ਹਫ਼ਤੇ 'ਚ ਚੱਲ ਗਏ, ਛੇਆਂ ਮਹੀਨਿਆਂ 'ਚ ਚੱਲ ਗਏ, ਸਾਲ 'ਚ ਚੱਲ ਗਏ ਤੇ ਉੱਥੇ ਜਾ ਕੇ ਪਹਿਲਾਂ ਪਹਿਲਾਂ ਪਦਰੋਨਾਮੈਂਟੋ ਕਰਵਾ ਦਈਏ। ਇੱਥੇ ਕੁਛ ਨਹੀਂ ਹੁੰਦਾ, ਕਾਨੂੰਨ ਵਿੱਚ ਚੇਂਜ ਆਊਗਾ, ਚੇਂਜ ਉਹ ਜਿਹਾ ਹੋਊਗਾ ਜਿਹੜਾ ਤੁਸੀਂ ਝੱਲ ਸਕੋ। ਇਹੋ ਜਿਹਾ ਕਾਨੂੰਨ ਨਹੀਂ ਹੁੰਦਾ ਵੀ ਪੱਕਾ ਹੀ ਦਰਵਾਜ਼ਾ ਬੰਦ ਹੋ ਗਿਆ, ਇੰਜ ਨਹੀਂ ਹੁੰਦਾ। ਮੈਂ ਪਹਿਲਾਂ ਹੀ ਵਾਰ-ਵਾਰ ਕਹਿੰਦਾ ਹੁੰਦਾ ਵੀ ਸਪੇਨ ਨੇ ਕੋਈ ਦਰਵਾਜ਼ੇ ਬੰਦ ਨਹੀਂ ਕੀਤੇ, ਤੁਸੀਂ ਬੇਵਕੂਫਾਂ ਵਾਂਗੂ ਬੇਵਕੂਫੀ ਨਾ ਕਰਿਓ। ਤੇ ਇੰਨੀਆਂ ਗੱਲਾਂ ਦੇ ਨਾਲ ਉਮੀਦ ਕਰਦਾ ਤੁਹਾਨੂੰ ਗੱਲਾਂ ਸਮਝ ਆਈਆਂ ਹੋਣਗੀਆਂ। ਜੇ ਕੋਈ ਗੱਲਾਂ ਰਹਿ ਗਈਆਂ ਹੋਣਗੀਆਂ, ਵਾਰ-ਵਾਰ ਮੈਂ ਰਿਪੀਟ ਨਹੀਂ ਕਰਦਾ ਉਹਨਾਂ ਨੂੰ। ਫਾਈਨਲੀ ਕੁਛ ਨਹੀਂ ਹੁੰਦਾ ਇੱਥੇ ਕੋਈ ਚੇਂਜ ਹੋਊਗਾ, ਇਹ ਤੋਂ ਬਾਅਦ ਕੁਛ ਵੀ ਨਹੀਂ। ਤੇ ਮਿਲਾਂਗੇ ਨਵੀਂ ਵੀਡੀਓ ਵਿੱਚ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਮੈਂ ਗੱਲਾਂ ਤਾਂ ਕੀਤੀਆਂ ਵੀ ਤੁਹਾਨੂੰ ਕੋਈ ਨਾ ਕੁਝ ਨਹੀਂ ਸਮਝ ਆਈ ਤਾਂ ਵੀਡੀਓ ਵਿੱਚ ਆਪਦੇ ਤੌਰ ਤੇ ਤੁਹਾਨੂੰ ਸਮਝਾਉਂਦਾ। ਸਾਰੇ ਭਰਾ ਵੀਡੀਓ ਵੇਖਣ ਤੋਂ ਬਾਅਦ ਵੀ ਹਜੇ ਵੀ ਮੈਨੂੰ ਕਹੀ ਜਾਂਦੇ ਆ, ਕਹਿੰਦੇ ਭਾਜੀ ਕੀ ਹੋਊਗਾ, ਕੀ ਹੋਊਗਾ, ਹਾਲਾਂਕਿ ਮੈਂ ਵੀਡੀਓ ਪਾ ਚੁੱਕਿਆ, ਹਜੇ ਵੀ ਉਹ ਗੱਲਾਂ ਉਹ ਕਰੀ ਜਾਂਦੇ ਆ। ਇਸ ਲਈ ਮੈਂ ਵੀਡੀਓ ਬਣਾਈ ਆ। ਤੇ thank you ਸਾਰਿਆਂ ਦਾ, ਧੰਨਵਾਦ। ਮਿਲਾਂਗੇ ਨਵੀਂ ਵੀਡੀਓ ਵਿੱਚ ਤੇ ਤੁਸੀਂ ਆਪਦਾ ਖਿਆਲ ਰੱਖੋ ਤੇ ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ।